ਸਟੇਜ ਤੇ ਇੱਕ ਬੋਲ ਹੀ ਬੋਲਿਆ ਗਿਆ, ਉਹਦਾ ਬੜੇ ਵੱਡੇ ਪੱਧਰ ਤੇ ਵਿਰੋਧ ਹੋ ਰਿਹਾ ਹੈ। ਉਹਦਾ ਮਤਲਬ ਦੇਣ ਦਾ ਮਕਸਦ ਕੀ ਸੀ?
ਦੇਖੋ, ਜਿੰਨੇ ਵੀ ਭਾਈਚਾਰੇ ਆ, ਭਾਵੇਂ ਕੋਈ SC caste ਨਾਲ ਸੰਬੰਧ ਰੱਖਦਾ, BC ਨਾਲ ਰੱਖਦਾ, ਜਨਰਲ ਭਾਈਚਾਰਾ, ਮੇਰਾ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ ਗਾ।
ਜੀ ਜੀ,
ਮੇਰੇ ਤੇ ਪਰਿਵਾਰਾਂ ਦੀ ਤਰ੍ਹਾਂ ਮੈਂ ਤੇ ਇਹ ਸਾਰਿਆਂ ਭਰਾਵਾਂ ਨਾਲ ਇੱਕੇ ਥਾਲੀ 'ਚ ਰੋਟੀ ਖਾ ਲੈਂਦਾ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਇੱਥੇ ਦਫ਼ਤਰ 'ਚ ਵੀ ਕਈ ਵਾਰ ਮੈਂ ਉਹਨਾਂ ਨਾਲ ਖਾ ਲੈਂਦਾ, ਕਈ ਵਾਰ ਬੈਠੇ ਉਹ ਖਾਂਦੇ ਹੋਣ ਤੇ ਮੈਂ ਉਹਨਾਂ ਨਾਲ ਜਾ ਕੇ ਵਿੱਚ ਬੁਰਕੀ ਲਾ ਲਈ ਦੀ ਆ।
ਹੂੰ
ਇਹ ਇੰਨਾ ਪਿਆਰ ਮੇਰਾ ਸਾਰਿਆਂ ਨਾਲ ਆ ਵੀ ਐਂ ਮਹਿਸੂਸ ਹੁੰਦਾ ਮੈਨੂੰ ਵੀ ਮੇਰੇ ਭਰਾ ਨੇ।
ਹੂੰ
ਜੇ ਮੇਰੇ ਨੂੰ ਕੋਈ ਵੱਡਾ ਤੇ ਮੈਂ ਚਾਚੇ ਤਾਏ ਸਮਝਦਾ, ਜੇ ਕੋਈ ਛੋਟਾ ਤੇ ਮੈਂ ਆਪਦੇ ਬੱਚੇ ਦੀ ਤਰ੍ਹਾਂ, ਆਪਦੇ ਛੋਟੇ ਭਰਾ ਦੀ ਤਰ੍ਹਾਂ ਸਮਝਦਾ।
ਜੀ ਜੀ।
ਤੇ ਇਹ ਤੇ ਕਹਿ ਲਓ ਵੀ ਤਲਖੀ ਦੇ ਵਿੱਚ ਸ਼ਬਦ ਨਿਕਲ ਗਏ, ਮੇਰਾ ਕੋਈ ਬਰਾਦਰੀ ਤਲਖੀ ਸਾਬਕਾ ਜਿਹੜਾ ਇੱਥੋਂ MLA Congress ਦਾ, ਉਹ ਨਹੀਂ, ਉਹ ਜੱਟ ਗਿੱਲ ਦੀ ਨਹੀਂ ਗੱਲ, ਗੱਲ ਤੇ ਮੂੰਹ ਜਦੋਂ ਸ਼ਬਦ ਤਲਖੀ 'ਚ ਨਿਕਲ ਜਾਣ, ਨਿਕਲਣੇ ਨਹੀਂ ਚਾਹੀਦੇ।
ਤਲਖੀ ਕਿਹਦੇ ਨਾਲ ਸੀ ਤੁਹਾਡੀ? ਪਰ ਉਹ ਤਾਂ ਕਹਿੰਦੇ ਜੱਟ ਗਿੱਲ ਏ। ਜੀ ਜੀ
ਉਹ ਮੇਰਾ ਕਿਸੇ ਬਰਾਦਰੀ ਨਾਲ ਨਹੀਂ ਕੋਈ ਵੈਰ ਵਿਰੋਧ, ਜੋ ਹੋਇਆ ਹੋਇਆ ਗਲਤ ਆ, ਹੋਣਾ ਨਹੀਂ ਸੀ ਚਾਹੀਦਾ, ਕਿਉਂਕਿ ਮੈਂ ਜ਼ਿੰਮੇਵਾਰ ਪੋਸਟ ਤੇ ਬੈਠਾ।
ਜੀ, ਹੂੰ ਜੀ, ਬਿਲਕੁਲ ਜੀ।
ਜ਼ਿੰਮੇਵਾਰ ਪੋਸਟ ਤੇ ਜਦੋਂ ਬੰਦਾ ਬੈਠਾ ਹੋਵੇ, ਉਹਨੂੰ ਬੜਾ ਸਬਰ ਸੰਤੋਖ ਜਿਹੜਾ ਕਰਨਾ ਚਾਹੀਦਾ।
ਹੂੰ ਵੀ ਤੁਹਾਨੂੰ ਵੇਖ ਕੇ ਆਮ ਪਿੰਡਾਂ ਵਾਲੇ ਵੀ ਕਹਿਣਾ ਸ਼ੁਰੂ ਕਰ ਸਕਦੇ ਨੇ ਜੀ।
ਬਿਲਕੁਲ ਨਹੀਂ, ਚਲੋ ਪਿੰਡਾਂ ਵਾਲੇ ਵੀ ਮੈਂ ਆਪਣੇ ਆਪ 'ਚ ਗੱਲ ਦੀ ਜਿਹੜੀ ਬਰਾਦਰੀਆਂ ਬਾਰੇ ਜਿਹੜੇ ਸ਼ਬਦ ਨਿਕਲੇ ਆ, ਉਹਦੀ ਮੈਂ ਆਪ ਹਤਕ ਮਹਿਸੂਸ ਕੀਤੀ ਆ ਵੀ ਨਹੀਂ ਹੀ ਇਹ ਕੰਮ ਹੋਣਾ ਚਾਹੀਦਾ, ਗਲਤ ਹੋਇਆ ਜੋ ਵੀ ਹੋਇਆ।
ਜੀ ਜੀ। ਪਰ ਅੱਜ ਮਖੂ 'ਚ ਵੀ ਵਿਰੋਧ ਹੋਇਆ ਹੈ, ਤੁਹਾਡਾ ਇਹ ਹਲਕਾ ਹੈ, ਹੁਣ ਤੁਹਾਨੂੰ ਜਿੱਥੇ ਤੁਸੀਂ ਮਿਨਿਸਟਰ ਸੋ ਉੱਥੇ ਮੈਂਬਰ ਪਾਰਲੀਮੈਂਟ ਵੀ ਪਾਰਟੀ ਨੇ ਇੱਕ ਤੁਹਾਨੂੰ ਵੇਖਿਆ ਵੀ ਇਹ ਬੰਦੇ ਡਿਜ਼ਰਵ ਕਰਦੇ ਨੇ, ਸਰਵੇ ਕਰਾਏ ਹੋਣਗੇ ਤੇ ਤੁਹਾਨੂੰ ਕੈਂਡੀਡੇਟ ਉਤਾਰਿਆ। ਤੇ ਪਰ ਇਹ ਹੈ ਵੀ ਹਰੇਕ ਹਲਕੇ ਦੇ ਵਿੱਚ ਇਸ ਗੱਲ ਦਾ ਵਿਰੋਧ ਹੋ ਰਿਹਾ। ਇਹ ਅੱਜ ਵੀ ਮਖੂ ਦੇ ਵਿੱਚ ਵੀ ਉਹਨਾਂ ਨੇ ਕਿਹਾ, ਕਹਿੰਦੇ ਵੀ ਅਸੀਂ ਮੰਤਰੀ ਸਾਹਿਬ ਜਿੰਨੀ ਦੇਰ ਲਿਖਤੀ ਮਾਫੀ ਨਹੀਂ ਮੰਗਦੇ ਉਨੀ ਦੇਰ ਅਸੀਂ ਸ਼ਾਂਤ ਨਹੀਂ ਹੋਵਾਂਗੇ, ਨਹੀਂ ਤੇ ਅਸੀਂ ਵਿਰੋਧ ਕਰਾਂਗੇ। ਹਾਲਾਂਕਿ ਵੋਟਾਂ ਵੀ ਅਸੀਂ ਇਸ ਪਾਰਟੀ ਨੂੰ ਪਾਈਆਂ, ਅੱਗੇ ਵੀ ਪਾਵਾਂਗੇ, ਪਰ ਜੇਕਰ ਮੰਤਰੀ ਸਾਹਿਬ ਇਸ ਗੱਲ ਦੀ ਖਿਮਾ ਜਾਚਨਾ ਕਰਦੇ ਨੇ।
ਯਾਰ ਮੇਰੇ ਭਰਾ ਨੇ, ਉਹ ਜੋ ਕਹਿਣਗੇ ਮੈਂ ਉਹੋ ਹੀ ਕਰ ਦੇਣਾ ਵਾ।
ਜੀ
ਮੈਂ ਭੱਜਾਂ ਉਹਨਾਂ ਤੋਂ, ਮੇਰਾ ਕੋਈ ਉਹਨਾਂ ਨਾਲ ਦੁਸ਼ਮਣੀ ਆ?
ਹਾਂ ਹੂੰ
ਮੇਰੀ ਕੋਈ ਨਾ ਉਹਨਾਂ ਦੀ ਮੇਰੇ ਨਾਲ ਕੋਈ ਦੁਸ਼ਮਣੀ ਆ।
ਹੂੰ ਹੂੰ ਜੀ
ਜੋ ਹੋਇਆ ਉਹ ਤਲਖੀ 'ਚ ਹੋਇਆ, ਤੇ ਤਲਖੀ ਮੈਂ ਤਾਂ ਕਹਿੰਦਾ ਵਾਂ ਤਲਖੀ ਲਿਆਉਣੀ ਨਹੀਂ ਚਾਹੀਦੀ ਬੰਦੇ ਨੂੰ ਦਿਮਾਗ 'ਚ।
ਜੀ,
ਤਲਖੀ ਲਿਆ ਕੇ ਨਿੱਕੀ ਜਿਹੀ ਗੱਲ ਤੋਂ ਕਿੱਡਾ ਵੱਡਾ ਵਿਵਾਦ ਬਣਿਆ।
ਕਿਹੜਾ ਵਿਵਾਦ ਬਣ ਜੀ
ਨਹੀਂ ਲਿਆਉਣੀ ਚਾਹੀਦੀ ਤਲਖੀ ਬੰਦੇ ਨੂੰ, ਖਾਸ ਕਰਕੇ ਉਦੋਂ ਜਦੋਂ ਬੰਦਾ ਵੱਡੀ ਪੋਸਟ ਤੇ ਆ, ਉਦੋਂ ਦਿਮਾਗ ਠੰਡਾ ਰੱਖਣਾ ਚਾਹੀਦਾ।
ਜੀ।
ਇਹ ਨਾ ਇਹਦਾ ਨਾ MLA ਦਾ ਇਹ ਆ ਵੀ ਇਹ ਕਿਸੇ ਨੂੰ ਬਖਸ਼ਦਾ ਨਹੀਂ। ਜੇ ਇੱਥੇ ਆਦੇਸ਼ ਪ੍ਰਤਾਪ ਕੈਰੋਂ ਦੀ ਵਾਈਫ ਹੀ, ਵੇਖੋ ਅਸੀਂ ਨਹੀਂ ਕਦੀ ਇਹੋ ਜਿਹੀ ਕੋਈ ਗੱਲ ਸੁਣੀ।
ਹੂੰ
ਉਹਨੂੰ ਕਹਿੰਦਾ ਸੀ ਵੀ ਉਹ ਜੀ ਆਦੇਸ਼ ਪ੍ਰਤਾਪ ਆਪਦੀ ਘਰ ਵਾਲੀ ਦਾ ਨਹੀਂ ਬਣਿਆ, ਉਹਨੇ ਅਮਰੀਕਾ 'ਚ ਵਿਆਹ ਕਰਾਇਆ, ਇੱਕ ਹੋਰ ਬੀਬੀ ਰੱਖੀ ਆ। ਬੀਬੀ ਨਿੱਜੀ, ਇਹ ਨਿੱਜੀ ਜ਼ਿੰਦਗੀ 'ਚ ਇਹਦਾ ਕੰਮ ਹੀ ਇਹੋ ਆ ਵੀ ਅਗਲੇ ਦੀ ਨਿੱਜੀ ਜ਼ਿੰਦਗੀ 'ਚ ਕੋਈ ਨਾ ਕੋਈ ਚੁਚਰੀ ਛੇੜਨੀ।
ਨਿੱਜੀ ਜ਼ਿੰਦਗੀ 'ਚ ਜਾਂਦੇ। ਹੂੰ
ਤੇ ਜੇ ਬੀਬੀ ਜਗੀਰ ਕੌਰ ਖੜੀ ਇੱਥੋਂ, ਤੇ ਉਹਦੇ ਬਾਰੇ ਵੀ ਹੁਣ ਸ਼ਬਦ ਉਹ ਕਹਿੰਦਿਆਂ ਵੀ ਬੁਰੇ ਲੱਗਦੇ ਆ, ਤੇ ਜੇ ਇਹਨੇ ਕਹੇ ਆ ਤੇ ਸਾਨੂੰ ਵੀ ਦੱਸਣੇ ਚਾਹੀਦੇ।
ਹੂੰ
ਇਹਨੇ ਕਹਿਣਾ ਉਹਨੇ ਜੀ ਬੀਬੀ ਜਗੀਰ ਕੌਰ ਨੇ ਮੁੱਛਾਂ ਬਣਾਈਆਂ, ਉਹ ਹੇਮਾ ਮਾਲਣੀ ਬਣੀ ਆ।
ਹਾਂ ਹੂੰ
ਇਹ ਗੱਲਾਂ ਸ਼ੋਭਾ ਆਪਦੀ ਵਾਰੀ ਜਦੋਂ ਆਪ ਕਹੀਏ ਉਦੋਂ ਤਾਂ ਬੜਾ ਸੋਹਣਾ ਲੱਗਦਾ, ਤੇ ਜਦੋਂ ਆਪਦੇ ਤੇ ਲੱਗਣ ਉਦੋਂ ਫਿਰ ਬੰਦੇ ਨੂੰ ਦੁੱਖ ਵੀ ਹੁੰਦਾ।
ਹੂੰ ਜੀ।
ਤੇ ਪਹਿਲੀ ਤੇ ਗੱਲ ਕਦੀ ਕਿਸੇ ਦੇ ਵੇਖੋ, ਮੈਂ ਕੀਤੀਆਂ ਤੇ ਦੁਖੀ ਹੋ ਕੇ ਕੀਤੀਆਂ, ਜਦੋਂ ਇਹ ਹਟਦਾ ਹੀ ਨਹੀਂ।
ਹੂੰ।